ਪਿੰਡ ਚੌਂਟ ਦੇ ਵਿੱਚ ਜ਼ਮੀਨ ਬਚਾਓ ਸੰਗਰਾਮ ਰੈਲੀ 'ਚ ਪਹੁੰਚੇ ਸਾਰੇ ਕਿਸਾਨ ਮਜ਼ਦੂਰ ਬਹਿਣਾ ਭਰਾ ਸਭ ਕੋ ਪਈਆ ਪਤੇ ਦਵਾਈਏ ਵਾਹ ਕੋ ਠੀਕਾ ਖਾਲਸਾ ਵਾਹ ਕੋ ਜੀਤੀ ਕਿਤੇ ਸੁਤਕਾਰਯੋਗ ਸਾਥੀਓ ਜਦੋਂ ਤੋਂ ਦੁਨੀਆ ਤੇ ਕਬਜ਼ਾ ਕਰਨ ਦੀ ਲੜਾਈ ਚੱਲੀ ਆ ਦੋ ਚੀਜ਼ਾਂ ਦੀ ਲੜਾਈ ਜਿਹੜੀ ਆ ਉਹ ਅੱਗੇ ਰਹੀ ਆ ਤੇ ਦੋ ਹੀ ਚੀਜ਼ਾਂ ਦੇ ਵਿਦਾਈ ਹੋਈ ਆ ਉਹ ਆ ਜਬੀਰ ਦੇ ਪਾਣੀ ਚਾਹ ਦੁਨੀਆ ਦਾ ਇਤਿਹਾਸ ਦੇਖ ਲਵੋ ਜਿੰਨੇ ਵੀ ਹਮਲਾਵਰ ਇੱਕ ਜਗ੍ਹਾ ਤੋਂ ਤੁਰ ਕੇ ਦੂਜੀ ਜਗ੍ਹਾ ਗਏ ਨੇ ਚਾਹੇ ਕਹੋ ਕਿ ਭਾਰਤ ਦੇ ਵਿੱਚ ਜਿੰਨੇ ਹਮਲਾਵਰ ਆਏ ਨੇ ਉਹ ਇਸ ਕਰਕੇ ਆਏ ਨੇ ਕਿ ਇਹ ਥੋੜੀ ਜ਼ਮੀਨ ਪਜਾਉ ਹੈ ਇੱਥੇ ਧਰਤੀ ਉੱਤੇ ਪਾਣੀ ਆ ਉਹਨਾਂ ਦੇ ਹਮਾਲਿਆ ਪਰਬਤ ਬਣਿਆ ਇੱਥੇ ਕਿੰਨੀਆਂ ਨਦੀਆਂ ਵਹਿੰਦੀਆਂ ਨੇ ਜਮੀਨ ਤੇ ਹੇਠ ਪਾਣੀ ਆ ਤਾਂ ਉਸ ਜ਼ਮੀਨ ਨੂੰ ਖੋਣ ਲਈ ਰਾਜਿਆਂ ਰਜਵਾੜਿਆਂ ਨੇ ਜੋਰ ਲਾਇਆ ਉਸ ਤੋਂ ਬਾਅਦ ਪਹਿਲਾਂ ਬ੍ਰਾਹਮਣਵਾਦੀਆਂ ਨੇ ਫਿਰ ਜਿਹੜੇ ਬਾਹਰ ਤੋਂ ਆਏ ਉਹਨਾਂ ਨੇ ਫਿਰ ਅੰਗਰੇਜ਼ ਕਾਬਜ਼ ਹੋਏ 1847 ਤੋਂ ਬਾਅਦ ਇਹ ਹੋ ਗਿਆ ਕਿ ਹੁਣ ਇੱਥੋਂ ਅੰਗਰੇਜ਼ ਚਲੇ ਗਏ ਨੇ ਹੁਣ ਜਿਹੜੇ ਭਾਰਤ ਦੇ ਲੋਕ ਨੇ ਏ ਵੋਟਾਂ ਪਾਉਂਦੇ ਨੇ ਤੇ ਸਰਕਾਰ ਚੁਣਦੇ ਨੇ ਪਰ ਇਹ ਭੁਲੇਖਾ ਹੀ ਰਿਹਾ ਸਾਨੂੰ ਹਮੇਸ਼ਾ ਸਾਡੇ ਮੁੱਛ ਦੇ ਉੱਤੇ ਹਮੇਸ਼ਾ ਧਰਬਈਆਂ ਦਾ ਰਾਜ ਰਿਹਾ ਪਹਿਲਾਂ ਜ਼ਗੀਰਦਾਰਾਂ ਦਾ ਸੀ ਅੰਗਰੇਜ਼ ਕੰਪਨੀ ਬਣਾ ਕੇ ਆਏ ਉਹਨਾਂ ਨੇ ਜ਼ਗੀਰਦਾਰਾਂ ਨੂੰ ਨਾਮ ਲੈ ਲਿਆ ਤੇ ਪਿੰਡਾਂ ਦੇ ਪਿੰਡ ਉਹਨਾਂ ਨੂੰ ਅਲਾਟ ਕਰ ਦਿੱਤੇ ਜਿਵੇਂ ਉਹਨਾਂ ਦੇ ਪਿਓ ਦੀ ਜ਼ਗੀਰ ਸੀ ਉਸ ਤੋਂ ਬਾਅਦ ਸੰਤਾਲੀ ਤੋਂ ਬਾਅਦ ਇੱਥੇ ਕਾਰਪੋਰੇਟ ਕੰਪਨੀਆਂ ਨੇ ਆਪੋ ਆਪਣੀਆਂ ਪਾਰਟੀਆਂ ਬਣਾ ਕੇ ਜ਼ਮੀਨ ਹੜਪਣ ਦੀ ਲਗਾਤਾਰ ਕੋਸ਼ਿਸ਼ ਕੀਤੀ ਕੋਨਾ ਪਿਛਲੇ ਕੁਝ ਦਹਾਕਿਆਂ ਤੋਂ ਅਮਰੀਕਨ ਸਾਮਰਾਜ ਤੇ ਉਹਨਾਂ ਦੇ ਜ਼ੋਟੀਦਾਰਾਂ ਨੇ ਸਾਰਿਆਂ ਨੇ ਰਲ ਕੇ WTO ਬਣਾ ਲਈ ਜਿਹਨੂੰ ਆਪਾਂ ਵਿਸ਼ਵ ਵਪਾਰ ਸੰਸਥਾ ਕਹਿੰਦੇ ਆ ਤੇ ਉਹਨੇ ਸਾਡੇ ਇਸ ਖੇਤ ਦੇ ਦੀਆਂ ਜ਼ਮੀਨਾਂ ਖੋਹਣ ਲਈ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾਏ ਪਿਛਲੇ ਸਮੇਂ 2020 ਦੇ ਵਿੱਚ 9 ਨਵੇਂ ਖੇਤੀ ਕਾਨੂੰਨ ਬਣਾਏ ਗਏ ਜਿਹੜੇ ਵਿਸ਼ੇਸ਼ ਕਿਸਾਨ ਨੂੰ ਪੁੱਛ ਕੇ ਨਹੀਂ ਬਣਾਏ ਗਏ ਉਹਨਾਂ ਕਾਰਪੋਰੇਟਾਂ ਨੂੰ ਫਾਇਦਾ ਦੇਣ ਲਈ ਜ਼ਮੀਨਾਂ ਦੇਣ ਲਈ ਬਣਾਏ ਗਏ ਤੇ ਉਹ ਉਹਨਾਂ ਕਾਨੂੰਨਾਂ ਦੇ ਖਿਲਾਫ ਤੁਸੀਂ ਲੜੇ ਤੇ ਤੁਸੀਂ ਉਹਨਾਂ ਨੂੰ ਰੱਦ ਕਰਾਇਆ ਅੱਜ ਫੇਰ WTO ਨੇ ਨਵੀਆਂ ਨੀਤੀਆਂ ਕਿਉਂਕਿ WTO ਇੱਥੇ ਸਿੱਧਾ ਕੋਈ ਆ ਕੇ ਨਹੀਂ ਲੜ ਸਕਦਾ ਕਿਸੇ WTO ਦੇ ਵਿੱਚ ਕਿਸੇ ਕਾਰਪੋਰੇਟ ਕੰਪਨੀ ਦੇ ਵਿੱਚ ਕਿਸੇ ਜ਼ਕੀਰਦਾਰ ਤੇ ਯੁਰਤ ਹੈ ਨਹੀਂ ਕਿ ਉਹ ਸਾਡੀਆਂ ਜ਼ਮੀਨਾਂ ਖੋ ਲਵੇ ਤਾਂ ਉਹਨਾਂ ਨੇ ਫੇਰ ਪਿਛਲੀ ਸਰਕਾਰ 'ਚ ਨਵਾਂ ਹੱਲਾ ਬੋਲਦਿਆਂ ਪੁਲਿਸ ਦੇ ਹੱਥ ਇੰਨੇ ਕੋ ਮਜ਼ਬੂਤ ਕੀਤੇ ਨੇ ਕਿ ਉਹ ਡਿਵਿਓ ਟਿਓ ਜਿਹੜੀ ਭਾਰਤ ਸਰਕਾਰ ਦੀ ਅਕਾ ਭਾਰਤ ਸਰਕਾਰ ਜਿਹੜੀ ਸੂਬੇ ਦੀ ਸਰਕਾਰ ਦੀ ਅਕਾ ਤੇ ਸੂਬੇ ਦੀ ਸਰਕਾਰ ਨੇ ਅਜਾਇ ਕਾਨੂੰਨ ਬਣਾ ਕੇ ਪੁਲਿਸ ਨੂੰ ਪਾਵਰ ਦਿੱਤੀ ਹੈ ਕਿ ਜਿੱਥੇ ਡਾਂਗ ਚਲਾਉਣ ਲਈ ਜਿੱਥੇ ਗੋਲੀ ਚਲਾਉਣ ਲਈ ਐਸਟੀਐਮ डीसी ਦੀ ਜਰੂਰਤ ਹੁੰਦੀ ਸੀ ਉਥੇ ਇੱਕ ਥੋੜੇ ਦਰ ਵਿੱਚ ਲਾ ਲਿੰਦਾ ਸੋ ਆਜ ਦੇ ਵਿੱਚ ਅੱਜ ਦੇ ਦਿਨ ਚ ਕਿਸੇ ਦੀ ਜੁਰਤ ਨਹੀਂ ਜੇਕਰ ਜ਼ਮੀਨਾਂ ਕੋਈ ਖਵਾ ਰਿਆ ਕੋਈ ਖੋ ਰਿਆ ਤਾਂ ਸਾਡੇ ਪੰਜਾਬ ਦੀ ਪੁਲਿਸ ਹੈ ਉਹ ਚਾਹੇ ਜਿਉਂਦਾ ਮਸਲਾ ਵੇਖੋ ਮਲੋੜ ਦੇ ਵਿੱਚ ਤਿੰਨ ਪਿੰਡਾਂ ਦੀ ਜ਼ਮੀਨ ਖੋਣ ਦੀ ਤਿਆਰੀ ਹੈ ਭਾਰਤ ਮਾਲਾ ਦੇ ਪ੍ਰੋਜੈਕਟਾਂ ਜਿੰਨੀ ਜ਼ਮੀਨ ਖੋਹੀ ਜਾ ਰਹੀ ਹੈ ਉਹ ਪੁਲਿਸ ਕੋਲ ਨਹੀਂ ਹੈ ਪ੍ਰਧਾਨ ਜੀ ਪਹਿਲਾਂ ਬੋਲ ਰਹੇ ਸੀ ਕਿ ਗੱਡੀਆਂ ਪੁਲਿਸ ਦੀਆਂ ਭਰੀਆਂ ਫਿਰਤੀਆਂ ਨੇ ਡਾਂਗਾ ਲੈ ਕੇ ਉਹ ਭਰਾਵੋ ਕਿਥੋਂ ਹੋਰ ਨਹੀਂ ਆਏ ਹੋਏ ਉਹ ਸਾਡੇ ਪਿੰਡਾਂ ਚੋਂ ਭਰਤੀ ਹੋਏ ਨੇ ਸੋ ਸਾਨੂੰ ਇਹ ਵੀ ਨਿਸ਼ਾਨ ਨਹੀਂ ਕਰਨੀ ਪੈਣੀ ਹੈ ਕਿ ਕਿਵੇਂ ਘਹਾੜੇ ਦੇ ਦਸਤੇ ਵਿੱਚ ਸਾਡੇ ਦਸਤਾ ਬਣ ਕੇ ਸਾਡੇ ਚ ਹੀ ਸਾਡੀਆਂ ਜੜਾਂ ਵੱਢਣ ਲਈ ਸਾਡੀਆਂ ਜੜਾਂ ਪੱਟਣ ਲਈ ਜਦੋਂ ਪੰਜਾਬ ਦੀ ਪੁਲਸ ਤਹੱਈਆ ਕਰਕੇ ਤਰੀ ਹੋਈ ਹੈ ਤਾਂ ਨਿਸ਼ਾਨਦੇਹੀ ਕਰੋ ਇਹਨਾਂ 'ਤੇ ਲਕੀਰ ਖਿੱਚੋ ਕਿ ਤੁਸੀਂ ਪੰਜਾਬ ਦੇ ਵਕਤ ਖੜਨਾ ਹੈ ਕਿ ਤੁਸੀਂ ਕਾਨੂੰਨ ਦੇ ਬਕਸ਼ ਕਰਨਾ ਹੈ ਜਾਂ ਫਿਰ ਦਾਣਾਂ ਦੇ ਬਰਾਬਰ ਚੱਲਣੀ ਹੈ ਤੇ ਚੱਲੋਗੀ ਫੇਰ ਹੀ ਜ਼ਮੀਨਾਂ ਵੰਡਿਆ ਜਾ ਸਕਦੀਆਂ ਸੋ ਮੈਂ ਖੀਰ ਦੇ ਵਿੱਚ ਕ੍ਰਾਂਤੀਕਾਰੀ ਕਸੌਣ ਜਿਹੜੀ ਪੰਜਾਬ ਵੱਲੋਂ ਡਾਕਟਰ ਦਰਸ਼ਪਾਲ ਜੀ ਵੱਲੋਂ ਇਹ ਵਿਸ਼ਵਾਸਤ ਹੋਣਾ ਕੇ ਜਮੀਨਾਂ ਦੀ ਲੜਾਈ ਸੁਜੁਗਤ ਕਿਸਾਨ ਮੋਰਚਾ ਪੰਜਾਬ ਤੇ ਪੰਜਾਬ ਦੇ ਕਿਸਾਨ ਮਜ਼ਦੂਰ ਲੜਨਗੇ ਉਹਨਾਂ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਡਟ ਕੇ ਸਾਥ ਦੇਊਗੀ ਮੂਹਰੇ ਹੋ ਕੇ ਲੜੂਗੀ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ